ਹੈਂ?
ਅੱਛਾ ਬਾਪੂ ਜੀ, ਅਸੀਂ ਸੁਣਿਆ ਵੀ ਆ ਖੰਡ ਕਿਰਦੀ ਆ ਆਪਣੇ ਇਹ ਤੋਂ ਬਣ ਤੋਂ ਬਹੁਤ ਜ਼ਿਆਦੇ।
ਹਾਂ, ਅੰਮ੍ਰਿਤ ਚੁੰਗਾ ਇੱਥੇ ਖੰਡ ਦੀ, ਅੰਮ੍ਰਿਤ ਚੁੰਗਾ ਜਿੱਦੇ ਦਾ ਨਿਸ਼ਾਨ ਲੱਗਿਆ ਨਾ, ਅਸਲ ਤਾਂ ਇਹ ਉਦੋਂ ਦੀ ਕਿਰਨ ਲੱਗੀ ਆ, 2 ਸਾਲ ਹੋ ਗਏ ਇਹਨੂੰ, ਜਦੋਂ ਆਪਾਂ ਪਹਿਲੀ ਵਾਰ ਉਹਦੇ ਨਿਸ਼ਾਨ ਲੱਗਿਆ।
ਅੱਛਾ, ਦਿਖਾਓਗੇ ਮਾੜਾ ਜਿਹਾ? ਅੱਛਾ, ਠੀਕ ਹੈ। ਹਾਂ, ਅੱਛਾ, ਉਹ ਨਿਸ਼ਾਨ ਲਾ ਗਿਆ ਹੈ ਉੱਪਰ।
ਨਿਸ਼ਾਨ ਤੋਂ ਬਾਅਦ ਇਹ ਮਹਾਰਾਜ ਦੀ ਕਿਰਪਾ ਹੋਈ ਆ। ਹਾਂ, ਇਹ ਮਹਾਰਾਜ ਦੀ ਕਿਰਪਾ ਨਾਲ ਇਹ ਬਣਿਆ ਕੰਮ।
ਠੀਕ ਹੈ।
ਪਹਿਲਾਂ ਵੀ 70 ਸਾਲ ਹੋ ਗਏ ਉਰੇ ਕਈ ਲੱਗ ਕੁਛ ਵੀ ਨਹੀਂ ਸੀ, ਇੱਥੇ ਸੀ ਨਾ।
ਹਾਂ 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 ਹਾਂ।
ਫਿਰ ਬਈ ਇਹਦੇ ਖੰਡ ਗਿਰੀ ਆ ਉੱਥੇ।
ਅੱਜ ਦਿਖਾਓਗੇ ਮਾੜਾ ਜਿਹਾ ਕਿੱਥੇ ਲੱਗਦੀ ਹੈ, ਕਿਵੇਂ ਲੱਗਦੀ ਹੈ?
ਆ ਲਓ ਦੇਖੋ,
ਆਹ ਦਰਖਤ ਤੇ ਹੈ ਬਾਬਾ ਜੀ।
ਹਾਂ ਦੋਸਤੋ, ਇਹ ਦਰਖਤ ਹੈਗਾ, ਕਹਿੰਦੇ ਵੀ ਇਹਦੇ ਉੱਤੇ ਖੰਡ ਲੱਗਦੀ ਹੈ।
ਹਾਂ, ਇਸ ਦਰਖਤ ਤੇ ਲੱਗਦੀ ਆ। ਹਾਂ,
ਇਹ ਜ਼ਿਆਦੇ ਖੰਡ ਜਿਹੜੀ ਦੇਖਣ ਨੂੰ ਮਿਲਦੀ ਆ ਉਹ ਹਾੜੀਆਂ ਵਕਤ।
ਯਾਰ ਦੇਖੋ, ਹੁਣ ਤੈਨੂੰ ਕੇਰੀ ਆ, ਦੇਖਾ ਜਿਵੇਂ ਆ, ਦੇਖਾ ਚਿੱਟੀ ਆ,
ਹਾਂ ਹਾਂ ਹਾਂ।
ਹੂੰ,
ਆ ਚਿੱਟਾ ਲੱਗ ਰਿਹਾ, ਇਹ ਖੰਡ ਹੈ ਇਹ ਚ। ਆ ਤੇਰੇ ਹੱਥ ਤੇ ਨਹੀਂ ਕੇਰੀ ਹੁਣ ਆਪਾਂ ਨੇ।
ਅੱਛਾ,
ਠੀਕ ਹੈ ਜੀ। ਆਹ ਚਿੱਟਾ ਖੰਡ ਹੈ ਜਣੀ।
ਹਾਂ, ਐ ਸਿਰ ਆ ਜਾਓ। ਹਾਂ ਹਾਂ, ਆ ਜਾਓ, ਅੱਗੇ ਆ ਜਾਓ। ਬਹੁਤ ਸਾਰੇ ਥਾਵਾਂ ਤੇ ਨੇ ਚਾਰ ਚੁਫੇਰੇ।
ਠੀਕ ਹੈ। ਆ ਗੁੱਸਿਆਂ 'ਚ ਲੱਗਦੀ ਹੈ ਜੀ, ਆ ਗੁੱਸਿਆਂ 'ਚ।
ਹਾਂ, ਗੁੱਛਿਆਂ ਤੋਂ ਗਿਰਦੀ ਆ,
ਠੀਕ ਹੈ ਜੀ।
ਇਹ ਜਿਵੇਂ ਜ਼ਿਆਦੇ ਕਿਹੜੇ ਦਿਨਾਂ ਚ ਕਿਰਦੀ ਹੈ?
ਜਿਹੜੇ ਆ ਗੁੱਛੇ ਨੇ। ਹਾਂ ਹਾਂ, ਜ਼ਿਆਦੇ ਤਾਂ ਇਹ ਆਪਣੇ ਤੇਰੇ ਹੁਣ 26 ਮਈ ਤੋਂ ਬਾਅਦ,
ਹਾਂ ਹਾਂ।
ਹਾਂ,
26 ਮਈ ਤੋਂ ਬਾਅਦ ਬਾਅਦ ਕਿਰਨ ਲੱਗਦੀ ਆ ਇਹ।
ਠੀਕ ਹੈ।
26 ਮਈ ਦਾ ਉਹਨੇ ਮੇਲਾ ਭਰਦਾ ਹੈ।
ਹਾਂ,
ਅੱਛਾ, ਮੇਲਾ ਭਰਦਾ ਹੈ।
ਮੇਲਾ ਭਰਦਾ 26 ਮਈ ਤੋਂ ਬਾਅਦ ਬਾਅਦ ਫਿਰ ਇਹ ਕਿਰਨ ਲੱਗਦੇ, ਜਿਵੇਂ ਚਿੱਟਾ ਹੋ ਜਾਂਦਾ ਬਾਣ ਸਾਰੇ ਹੀ।
ਅੱਛਾ,
ਠੀਕ ਹੈ।
ਹਾਂ,
ਵੀ ਇਹ ਖਾਣ 'ਚ ਫਿਰ ਮਿੱਠੀ ਹੈ ਜੀ?
ਮਿੱਠੀ ਮਿੱਠੀ ਜਮਾ ਖੰਡ ਹੈ,
ਠੀਕ ਹੈ।
ਜਿਵੇਂ ਖੰਡ ਹੁੰਦੀ ਹੈ।
ਆਹ ਦੇਖੋ,
ਜਿਵੇਂ ਖੰਡ ਆ ਉਹੀ ਚੀਜ਼ ਆ, ਖੰਡ ਹੈ, ਖੰਡ ਆ।
ਅੱਛਾ, ਆਹ ਚੀਜ਼। ਹਾਂ ਹਾਂ,
ਆਹ ਸੀ ਬਈ। ਹਾਂ, ਲੈ ਪ੍ਰਤੱਖ ਹੈ ਨਾ ਚੀਜ਼ ਯਾਰ, ਜਮਾ ਸਹੀ ਗੱਲ ਆ।
ਹਾਂ, ਪ੍ਰਤੱਖ ਹੈ।
ਆ ਦੇਖ, ਆ ਦੇਖ, ਜਿਵੇਂ ਆਹ ਚਿੱਟੀ ਆ ਵਿੱਚੋਂ
ਹੂੰ, ਹਾਂ
ਹਾਂ ਹਾਂ ਹਾਂ
ਦਮ ਕੀੜੀਆਂ ਦੇ ਕੀੜੀ, ਆ ਦੇਖ, ਦਿਖਣੀ
ਹਾਂ ਬਈ,
ਹਾਂ, ਕੀੜੀ ਵੀ
ਕੀੜੀ,
ਕਿਆ ਹਾਂ,
ਤਾਂ ਹੀ ਆ ਨਾ।
ਇਹ ਕੀੜੀਆਂ ਦੇਖ, ਕੀੜੀਆਂ ਦੇਖ ਲੈ, ਉੱਤੇ ਵਾਧੂ ਆਉਂਦੀਆਂ ਨੇ ਕੀੜੀਆਂ,
ਕੀੜੀ ਵੀ ਤਾਂ ਹੀ। ਹਾਂ ਹਾਂ ਹਾਂ।
ਹਾਂ,
ਨਹੀਂ, ਬੋਰਡ
ਇਹ ਕੀੜੀਆਂ। ਹਾਂ ਹਾਂ,
ਆਹ ਦੇਖੋ,
ਨੂੰ ਤਾਂ ਇਹਨੂੰ ਆਪਣਾ ਇਹ ਕੀੜੀਆਂ ਤਾਂ ਲੱਗਦੀ ਨਹੀਂ ਬਣਨ ਨੂੰ ਤਾਂ।
ਅੱਗੇ ਨੂੰ ਕੀੜੀ ਦਾ ਕੀ ਮਤਲਬ, ਉਹਨੇ ਖੜਾ ਦੇਖ ਇੱਧਰ।
ਹਾਂ
ਮਿੱਠਾ ਕਰਕੇ ਹੀ ਬਾਈ ਕੀੜੀ ਲੱਗਦੀ ਆ।
ਹਾਂ, ਆ ਦੇਖ ਜਾਨਵਰ, ਛੋਟੇ ਛੋਟੇ ਜਾਨਵਰ ਆ, ਦੇਖ ਕਿਵੇਂ ਸਾਰੇ ਦੇਖੇ ਖੰਡ ਕਰਕੇ ਲੱਗਦੇ ਆ।
ਹਾਂ ਹਾਂ ਹਾਂ। ਇਹ ਦੇਸੀ ਖੰਡ ਵਾਂਗੂ ਹੀ ਹੈ ਹਨਾ।
ਆਹ ਦੇ ਚਿੱਟੀ ਨਹੀਂ ਪਈ, ਆਹ ਦੇਸੀ ਖੰਡ ਵਾਂਗੂ ਹੈ
ਇਹ ਕੀ ਕਰਾਮਾਤ ਕੀ ਹੈ ਜੀ ਇਹ?
ਹਾਂ।
ਇਹ। ਉਹਨੇ ਭਗਤੀ ਮਾਲਕ ਆਇਆ ਹੋਇਆ, ਪਰਮੇਸ਼ਰ ਆਉਂਦਾ, ਉਹਦੀ ਜੋਤ ਆਉਂਦੀ ਆ ਇਹਨਾਂ ਦੀ।
ਠੀਕ ਹੈ ਜੀ। ਠੀਕ ਹੈ।
ਅੱਛਾ, ਆ ਨਾਲ ਬਾਬਾ ਜੀ ਨੇ, ਇਹਨਾਂ ਦੀ ਵੀ ਕੋਈ ਕਹਿੰਦੇ ਵੀ ਉਹ ਹੈ ਕਾਫੀ ਉਹ ਹੋਈ ਜਿਹੜੇ ਪੀਰ ਨੇ ਇੱਧਰ ਨਾਲ।
ਹਾਂ ਹਾਂ
ਜਿਹੜੇ ਇੱਥੇ ਪੀਰ ਨੇ ਜੀ।
ਹਾਂ, ਪੀਰ ਇਹ ਯਾਰ ਆਪੇ ਅੱਲਾ ਆਪੇ ਕਾਜੀ, ਆਪੇ ਬਣਤ ਬਣਾਈਂਦਾ,
ਹਾਂ ਹਾਂ।
ਠੀਕ ਹੈ।
ਸਾਰਿਆਂ ਚੋਂ ਆਪ ਹੀ ਬੈਠਿਆ।
ਉਹ ਲਾਈਟ ਵਾਲੀ ਗੱਲ ਸੁਣਾਇਓ ਮਾੜੀ, ਇੱਕ ਲਾਈਟ ਵਾਲੀ ਗੱਲ ਸੁਣਾਉਂਦੇ ਤੇ।
ਲਾਈਟ ਇਹ ਸਮਝ ਲਾ ਵੀ ਤਿੰਨ ਵਾਰੀ ਮੈਂ ਚੈੱਕ ਕਰੀ, ਚਾਰ ਵਾਰੀ, ਚੌਥੀ ਵਾਰ ਨਹੀਂ ਲੱਗੀ।
ਅੱਛਾ, ਖੇਤਾਂ ਵਾਲੀ ਲਾਈਟ ਹੈ ਵੈਸੇ।
ਹਾਂ, ਖੇਤਾਂ ਵਾਲੀ ਲਾਈਟ 8 ਘੰਟਿਆਂ ਵਾਲੀ ਆ,
ਹਾਂ
ਹੂੰ,
ਉਰੇ ਲਾਈਟ ਕੋਈ ਨਹੀਂ ਸੀ।
ਹਾਂ।
ਮੈਂ ਚਾਰ ਵਾਰੀ ਚੈੱਕ ਕਰੀ, ਤਿੰਨ ਵਾਰੀ ਮੈਂ ਚੈੱਕ ਕਰਕੇ ਦੇਖ ਕੇ ਲਾਇਆ ਕਰਾਂ ਲੱਗ ਜਾ ਕਰੇ, ਚੌਥੀ ਵਾਰ ਨਹੀਂ ਲੱਗੀ।
ਹਾਂ।
ਵੈਸੇ ਲਾਈਟ ਤਾਂ ਹੈ ਹੀ ਨਹੀਂ ਸੀ, ਬਿਨਾਂ ਲਾਈਟ ਤੋਂ ਲਾਈਟ ਲੱਗੀ ਹੋਈ।
ਅੱਛਾ, ਬਿਨਾਂ ਲਾਈਟ ਤੋਂ ਲਾਈਟ ਹੋਇਆ ਨਾ ਕਰੇ, ਲਾਈਟ ਲੱਗ ਰਹੀ ਹੈ ਉਧਰ ਹੈਗੀ ਦੀ ਲਾਈਟ ਦੂਜੇ ਪਾਸੇ, ਕੱਲੀ ਅੰਦਰ ਅੰਦਰ।
ਹਾਂ, ਅੰਦਰ ਬਿਨਾਂ ਲਾਈਟ ਤੋਂ, ਹਾਂ, ਲਾਈਟ ਲੱਗ ਰਹੀ ਸੀ ਨਾ, ਹੈ ਨਹੀਂ ਜੀ, ਜਮਾਂ ਹੀ ਅੰਦਰ ਅੰਦਰ ਬਸ ਇਕੱਲੇ ਅੰਦਰ।
ਕਮਾਲ ਦੀ ਗੱਲ ਆ ਨਾ।
ਕਮਾਲ ਦੀ ਗੱਲ ਆ, ਦਿਖਾ ਦਿੰਦੇ ਆ ਤੁਹਾਨੂੰ ਦੋਸਤੋ।
ਹਾਂ,
ਹੂੰ,
ਬਾਕੀ ਇਹਦੀ ਅਲੱਗ ਵੀਡੀਓ ਬਣਾਉਂਦੇ ਆ ਹਨਾ, ਉਹ ਵੀਡੀਓ ਤੁਸੀਂ ਪਾਰਟ ਅਲੱਗ ਦੇਖ ਲਿਓ।
ਹਾਂ, ਦੇਖਾ ਦੇਖੀ ਚਿੱਟੀ ਫਿਰਦੀ
ਆਹ ਪੀਰ ਨੇ ਬਹੁਤ ਕਰਨੀ ਵਾਲੇ ਪੀਰ ਨੇ, ਲਵੇ ਲਵੇ ਵਾਲੇ 50 ਪਿੰਡ ਨੇ ਜਿਹੜੇ ਇਸ ਪੀਰ ਦੀ ਮੰਨਤਾ ਕਰਦੇ ਨੇ।
ਇਹਦਾ ਸੰਗਰੂਰ ਤੋਂ, ਚੰਡੀਗੜ੍ਹ ਤੋਂ, ਦਿੱਲੀ ਤੋਂ ਆਉਂਦੀ ਹੈ ਸੰਗਤ।
ਕਿੱਥੋਂ ਕਿੱਥੋਂ ਕਿੱਥੋਂ?
ਸੰਗਰੂਰ, ਦਿੱਲੀ, ਲੁਧਿਆਣਾ, ਧੂਰੀ, ਇਧਰੋਂ ਹਿਸਾਰ ਤੋਂ, ਫਤਿਹਾਬਾਦ, ਕਾਬਰੇਲ, ਇਧਰੋਂ ਆ ਉਤਲੇ ਪਿੰਡ ਜੇ ਸਾਰੇ ਆਉਂਦੇ ਨੇ, ਠਰੂਆ, ਠਰਬੀ, ਇੱਧਰ ਇੱਧਰ।
ਅੱਛਾ, ਹਾਂ ਹਾਂ। ਅੱਛਾ, ਮੰਨਤਾਂ ਪੂਰੀਆਂ ਹੁੰਦੀਆਂ ਨੇ ਇੱਥੇ?
ਹਾਂ, ਕਾਰਨ ਤੋਂ ਸਾਰੀ ਮੰਨਤਾਂ, ਜਿਹੜਾ ਕੁ ਸੁੱਖ ਹੋ ਗਿਆ।
ਹਾਂ
ਅਸਲ ਤਾਂ ਇਹ ਜੇ ਸੱਚੇ ਮਨਾਂ ਸੁੱਖ ਦਾ ਘੰਟੇ 'ਚ ਕਰਨ ਦਾ ਕੰਮ ਅਗਲਾ। ਮੈਨੂੰ ਜਿੰਨੇ ਬੰਦੇ ਆ ਕੇ ਚੰਡੀਗੜ੍ਹ ਤੋਂ ਆ ਕੇ ਗਈ ਸੀ ਸੰਗਤ ਵੀ ਸਾਡਾ ਕੰਮ ਇਹ ਜਿਹੜੀ ਆਪਣੀਆਂ ਨੈਟ ਚੜਾਈ ਦੀ ਤੇ ਉਸੇ ਨਾਲ ਕੰਮ ਬਣ ਗਿਆ ਸਾਡਾ।
ਹਾਂ ਹਾਂ। ਅੱਛਾ,
ਫੇਰ ਤੂੰ ਆਦਾ ਫਿਰੋਜ਼ਪੁਰ ਕਿੱਥੇ ਆ?
ਹਾਂ ਹਾਂ ਹਾਂ।
ਫਿਰੋਜ਼ਪੁਰ ਤੋਂ ਆਈ ਦੀ ਸੰਗਤ, ਦੋ ਬੰਦੇ ਆ ਕੇ ਗਏ ਨੇ, ਉਹ ਦੋ ਦੋ ਲੱਡੂਆਂ ਦੇ ਡੱਬੇ ਵੰਡ ਕੇ ਗਏ ਨੇ।
ਅੱਛਾ।
ਕਹਿੰਦੇ ਸਾਡਾ ਬਾਹਰਲਾ ਕੰਮ ਬਣਦਾ ਨਹੀਂ ਸੀ, ਕਹਿੰਦਾ ਉਹਦੀ ਬਣ ਗਿਆ।
ਉਹਦੀ ਬਣ ਗਿਆ।
8 ਦਾ 10 ਤਾਂ ਮੇਰੇ ਹੁੰਦੇ ਹੁੰਦੇ ਵਾਗੇ ਉਰੋਂ ਅੱਜ ਅੱਖ ਦੇ ਆਪਣੇ ਪਿੰਡ ਦੇ।
ਠੀਕ ਹੈ, ਠੀਕ ਹੈ।
ਬਾਕੀ ਹੋਰ ਜਿਹੜੇ ਆਉਂਦੇ ਨੇ ਸਾਰੇ ਉਰੇ ਆਉਂਦਾ, ਇਲਾਕਾ ਸਾਰਾ ਹੀ ਆਉਂਦਾ ਇਹ।
ਅੱਛਾ।
ਬੱਲਰਾ, ਕੜੈਲ, ਤੇਰੇ ਮੂਨਕਾ,
ਹੂੰ। ਅੱਛਾ।
ਠੀਕ ਹੈ ਜੀ।
ਪਟਿਆਲੇ ਤੋਂ,
ਹਾਂ ਹਾਂ
ਹੂੰ।
ਚੰਡੀਗੜ੍ਹ ਤੋਂ, ਦਿੱਲੀ ਤੋਂ ਸੰਗਤ ਇਸ ਆਉਂਦੀ ਆ
ਹਾਂ ਹਾਂ।
ਜਿਹਨੂੰ ਪਤਾ ਪਤਾ ਲੱਗੀ ਜਾਂਦਾ, ਸਾਰੇ ਹੀ
ਸਾਰੀ। ਹਾਂ ਹਾਂ।
ਸਾਰੇ
ਆਈ ਜਾਂਦੇ।
ਫਿਰ ਕਲਕੱਤੇ ਤੋਂ ਆਏ ਤੇ ਕੋਈ ਦੂਆ ਮੈਂ ਬਾਈ ਮਹਿਰਮ ਨਵਾਂ ਦੇਸ਼ ਕੋ ਆਪਣੇ ਆਪਣੇ ਵਿੱਚ ਹੀ ਹੈ ਦੇਸ਼ ਉਹ, ਜਿਵੇਂ ਆਪਣਾ ਪੰਜਾਬ ਹਰਿਆਣਾ, ਉੱਥੋਂ ਜਹਾਜ਼ ਤੇ ਆਏ ਕਲਕੱਤੇ, ਕਲਕੱਤੇ ਤੋਂ ਉਰੇ ਆਏ ਚੜ੍ਹ ਕੇ ਗੱਡੀ ਤੇ।
ਆਈ ਜਾਂਦੇ ਨੇ। ਹਾਂ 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 ਹਾਂ। ਅੱਛਾ
4 ਦਿਨ ਲੱਗੇ ਉਹਨਾਂ ਨੂੰ, ਚੌਥੇ ਦਿਨ ਉਹ ਤਿੰਨ ਬਾਪ ਪੁੱਤ ਆਏ ਸੀ। ਹਾਂ,
ਠੀਕ ਹੈ।
ਅੱਛਾ।
ਤਿੰਨੇ ਚਾਰੇ ਉਰੇ ਆ ਕੇ ਗਏ ਨੇ। ਉਹ ਕਹਿੰਦੇ ਸਾਡਾ ਕੰਮ ਬਣ ਗਿਆ।
ਠੀਕ ਹੈ।
ਜਿਹੜਾ ਵੀ ਕੋਈ ਆਉਂਦਾ ਯਾਰ, ਉਹਦਾ ਸੁੱਖ ਸੁੱਖ ਦਾ ਜੇ ਮਨੋਂ ਸੱਚੇ ਨਾਲ।
ਪੂਰੀ ਸ਼ਕਤੀ ਵਾਲੀ ਜਗ੍ਹਾ ਬਈ ਯਾਰ, ਹਨਾ?
ਹਾਂ ਦੋਸਤੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਉਰੇ ਆ ਕੇ ਸੁੱਖ ਸੁੱਖਣੀ ਆ, ਤੁਸੀਂ ਵੀਡੀਓ ਤੇ ਹਨਾ ਸੁੱਖ ਸੁੱਖ ਸਕਦੇ ਆ। ਪੀਰ ਦੀ ਇੰਨੀ ਮੰਨਤ ਵਾਲਾ, ਕਹਿੰਦੇ ਜੇ ਤੁਹਾਡੀ ਸੁੱਖ ਪੂਰੀ ਹੋ ਗਈ, ਪਰ ਇੱਥੇ ਪਹੁੰਚਣਾ ਜ਼ਰੂਰ ਪਊਗਾ। ਐਡਰੈਸ ਤੁਹਾਨੂੰ ਪੂਰਾ ਦੇ ਦਿੰਦੇ ਆ। ਇਹ ਜੀ ਹਰਿਆਣੇ ਪੰਜਾਬ ਦੇ ਬਾਰਡਰ ਤੇ ਉੱਤੇ ਪੈਂਦਾ ਪਿੰਡ ਜਾਖਲ, ਸ਼ਹਿਰ ਜਾਖਲ ਪੈਂਦਾ, ਹਰਿਆਣੇ ਦੇ ਵਿੱਚ ਪੈ ਜਾਂਦਾ, ਅੱਧਾ ਹਰਿਆਣੇ 'ਚ ਅੱਧਾ ਪੰਜਾਬ 'ਚ। ਜਾਖਲ ਦੇ ਨਾਲ ਹੀ ਪਿੰਡ ਪੈਂਦਾ ਜੀ ਤਲਵਾੜਾ, ਜੋ ਹਰਿਆਣੇ 'ਚ ਪੈਂਦਾ। ਉਹਦੇ ਨਾਲ ਹੀ ਇਹ ਥੇ ਬਣਿਆ ਹੋਇਆ ਖੇਤਾਂ ਦੇ ਵਿੱਚ। ਤੁਸੀਂ ਕਦੋਂ ਵੀ ਇੱਥੇ ਆ ਸਕਦੇ ਹੋ। ਹਰਿਆਣੇ ਦਾ ਪਿੰਡ ਹੈ ਜੀ ਤਲਵਾੜਾ, ਠੀਕ ਹੈ ਜੀ। ਤਲਵਾੜੇ ਦਾ ਥੇ ਪੈਂਦੇ ਨੇ, ਤੁਸੀਂ ਕਿਸੇ ਨੂੰ ਵੀ ਪਿੰਡ ਤੋਂ ਬਾਹਰ ਪੁੱਛ ਸਕਦੇ ਹੋ, ਖੇਤਾਂ ਦੇ ਵਿੱਚ ਇੱਥੇ ਆ ਸਕਦੇ ਹੋ।
ਉਰੇ ਮੈਨੂੰ।